ਭਰਾਵਾਂ ਨੇ ਇੱਥੇ ਖੋਲਿਆ ਵਾ, ਗੋਲ ਗੱਪੇ ਦਿੰਦੇ ਆ, ਕਈ ਤਰ੍ਹਾਂ ਦਾ ਪਾਣੀ ਹੈ ਇਹਨਾਂ ਕੋਲ। ਤੇ ਇੱਧਰ ਮੈਂ ਤੁਹਾਨੂੰ ਇੱਕ ਵਾਰ ਪਾਣੀ ਵੀ ਦਿਖਾ ਦਿੰਦਾ ਆ, ਠੀਕ ਹੈ। ਗੁੜ ਵਾਲਾ ਪਾਣੀ ਹੈ, ਤਿੱਖਾ ਆ, ਜੀਰੇ ਵਾਲਾ, ਹਿੰਗ ਵਾਲਾ। ਤੇ ਆ ਸਾਡਾ ਭਰਾ ਆ ਮਨਿੰਦਰ ਸਿੰਘ ਹੁਣੀ, ਇਹਨਾਂ ਨੇ ਇੱਥੇ ਕੰਮ ਸ਼ੁਰੂ ਕੀਤਾ। ਸਾਰੇ ਬਾਈ ਇਹਨਾਂ ਨੂੰ ਸਪੋਰਟ ਕਰੋ, ਭਰਾਵਾਂ ਦਾ ਢਾਬਾ ਆ ਬਲਾਚੌਰ। ਤੇ ਬੜੀ ਮਿਹਨਤ ਕਰਕੇ ਇਹ ਜਿਹੜੇ ਆ ਦੋਵੇਂ ਵੀਰ ਜਿਹੜੇ ਆ ਆਪਣੀ ਗੋਲ ਗੱਪੇ ਦੀ ਦੁਕਾਨ ਚਲਾਉਂਦੇ ਨੇ। ਉਹ ਸਾਹਮਣੇ ਗਾਹਕ ਦੇਖੋ, ਗਾਹਕਾਂ ਦਾ ਵੀ ਰਸ਼ ਇਹਨਾਂ ਦੇ ਕੋਲ ਪਿਆ ਰਹਿੰਦਾ ਆ। ਅਹ ਬਾਈ ਨਾਲ ਬਾਈ ਨਾਲ ਆਪਾਂ ਗੱਲ ਵੀ ਕਰ ਲੈਂਦੇ। ਕੀ ਹਾਲ ਆ ਬਾਈ?
ਚੜ੍ਹਦੀ ਕਲਾ ਸਰ।
ਬਾਈ, ਅਹ ਕਦੋਂ ਕੁ ਤੋਂ ਕੰਮ ਸਟਾਰਟ ਕੀਤਾ ਹੈ?
ਸਾਨੂੰ ਚਾਰ ਕੁ ਮਹੀਨੇ ਹੋ ਗਏ ਜੀ।
ਚਾਰ ਕੁ ਮਹੀਨੇ। ਬਾਈ, ਕਿਵੇਂ ਚੱਲ ਰਿਹਾ, ਮਤਲਬ ਕਿਵੇਂ ਪਲਾਨ ਬਣਿਆ ਕਿ ਗੋਲ ਗੱਪਿਆਂ ਦਾ ਆਪਾਂ ਸਟਾਰਟ ਕਰ ਸਕਦੇ ਹਾਂ?
ਸਾਨੂੰ ਵੀ ਅਸੀਂ ਨਾ ਆਪ ਖਾਣ ਗਏ ਸੀ ਇੱਕ ਵਾਰੀ ਗੋਲਗੱਪੇ।
ਹੂੰ
ਉਦੋਂ ਨਾਲ ਜਦ ਦੇਖਿਆ ਨਾ ਵੀ ਜਿਹੜੇ ਕੋਈ ਗੋਲਗੱਪੇ ਖਾਣ ਗਏ ਆ, ਉਹ ਬਾਈ ਨੇ ਨਾ ਸਾਲਾ ਨਾਲ ਗੁਟਕਾ ਖਾਧਾ, ਨਾਲ ਹੀ ਉਹੀ ਹੱਥਾਂ ਨਾਲ ਗੋਲਗੱਪੇ ਘੋਲ ਕੇ ਖਵਾਉਣ ਲੱਗ ਪਿਆ।
ਹੂੰ
ਅਸੀਂ ਦੂਰੋਂ ਦੇਖ ਰਹੇ ਸੀਗੇ ਚਲੋ ਹਨਾ, ਉਹ ਲੋਕੀ ਕਹਿੰਦੇ ਫੇਮਸ ਬਹੁਤ ਆ।
ਹੂੰ ਹੂੰ
ਤੇ ਯਾਰ ਅਸੀਂ ਕਹੀਏ ਨਹੀਂ, ਆਪਾਂ ਆਪਾਂ ਵੀ ਕਰੇ ਸਕਦੇ, ਕਿੰਨਾ ਕੁ ਔਖਾ ਪਾਣੀ ਬਣਾਉਣਾ। ਫਿਰ ਅਸੀਂ ਦੇਖਿਆ ਵੀ ਇੱਕ ਤਾਂ ਅਸੀਂ ਗੁੜ ਦਾ ਪਾਣੀ ਤਿਆਰ ਕੀਤਾ, ਅਸੀਂ ਫਿਰ ਚੈੱਕ ਕਰਾਇਆ ਸਾਰੇ ਬੰਦਿਆਂ ਨੂੰ ਆਪਣੇ ਨੂੰ ਖਾਸ ਖਾਸ ਨੂੰ।
ਹੂੰ
ਫਿਰ ਸਾਡਾ ਆਈਡੀਆ ਵੀ ਆਪਾਂ ਮਿਰਚ ਵਾਲਾ ਪਾਣੀ ਬਣਾ ਲਈਏ ਤਿੱਖਾ, ਫਿਰ ਅਸੀਂ ਹਿੰਗ ਵਾਲਾ ਰੱਖਿਆ ਸਿਹਤ ਵਾਸਤੇ ਵੀ ਹਾਜ਼ਮੇ ਨੂੰ ਸਹੀ ਹੁੰਦਾ, ਫਿਰ ਜੀਰੇ ਵਾਲਾ ਬਣਾਇਆ। ਚਾਰ ਪਾਣੀ ਵੀ ਅਸੀਂ ਆਪ ਆਪ ਤਿਆਰ ਕੀਤੇ, ਕੋਈ ਤੋਂ ਰੈਸਿਪੀ ਨਹੀਂ ਚੋਰੀ ਕੀਤੀ, ਆਪਣੀ ਆਪਣੀ ਰੀਝ ਲਾ ਕੇ ਨਾ ਫਿਰ ਬਣਾਏ।
ਹੂੰ
ਆਪਣੇ ਬੰਦੇ ਨੇ ਪਹਿਲਾਂ ਚੈੱਕ ਕਰਾਇਆ, ਉਹਨਾਂ ਨੂੰ ਚੰਗਾ ਲੱਗਿਆ, ਫਿਰ ਅਸੀਂ ਅੱਗੇ ਪੇਸ਼ ਕੀਤਾ ਪੰਜਾਬੀਆਂ ਦੇ। ਹੁਣ ਲੋਕੀ ਨੂੰ ਪਸੰਦ ਆ ਰਿਹਾ।
ਭਾਜੀ, ਕਿੰਨਾ ਕੁ ਮਾਣ ਸਤਿਕਾਰ ਦਿੰਦੇ ਲੋਕ ਜੇ ਗੱਲ ਕਰ ਲਈ? ਜਿਵੇਂ ਮੰਨ ਲਓ ਸਰਦਾਰ ਆ ਨਾ ਗੋਲ ਗੱਪਿਆਂ ਦਾ, ਕਹਿੰਦੇ ਗੋਲ ਗੱਪਿਆਂ ਦਾ ਕੰਮ ਤਾਂ ਬਾਹਰਲੇ ਜਿਹੜੇ ਪ੍ਰਵਾਸੀ ਉਹੀ ਕਰ ਸਕਦੇ ਨੇ, ਹਨਾ?
ਨਹੀਂ ਨਹੀਂ ਬਾਈ, ਕਿਉਂ ਪੰਜਾਬ ਮਾਣ ਆਪਣਾ ਕੰਮ ਆ, ਪੰਜਾਬ 'ਚ ਜਿਹੜਾ ਮਰਜ਼ੀ ਕੰਮ ਕਰ ਲਈਏ, ਬਾਹਰ ਜਾ ਕੇ ਅਸੀਂ ਕੁਝ ਵੀ ਕਰ ਸਕਦੇ, ਇੱਥੇ ਕਿਉਂ ਨਹੀਂ ਕਰ ਸਕਦੇ?
ਹੂੰ ਕਿੰਨ ਕਿੰਨਾ ਕੁ ਰਿਸਪੌਂਸ ਮਿਲ ਰਿਹਾ, ਲੋਕ ਕਿਵੇਂ?
ਜਿਹੜਾ ਮਰਜ਼ੀ ਕੰਮ ਆ ਬਾਈ ਆਪਾਂ ਪੰਜਾਬ 'ਚ। ਰਿਸਪੌਂਸ ਵਧੀਆ ਬਾਈ, ਬਹੁਤ ਵਧੀਆ। ਲੋਕੀ ਸਾਫ ਸੁਥਰਾ ਤੇ ਸਹੀ ਸਹੀ ਸ਼ੁੱਧ ਖਾਣਾ ਪਸੰਦ ਕਰਦੇ ਆ। ਅਸੀਂ ਪਾਣੀ 'ਚ ਵੀ ਕੁਆਲਿਟੀ ਰੀਝ ਲਾ ਕੇ ਦੇਈਦੀ ਆ, ਪਾਣੀ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹੜੀ ਸਿਹਤ ਨੂੰ ਇਫੈਕਟ ਕਰੇ।
ਹੂੰ ਹੂੰ ਹੂੰ
ਬੱਚੇ ਪਾਣੀ ਪੀ ਕੇ ਜਾਂਦੇ ਆ, ਅਸੀਂ ਕਹਿੰਦੇ ਵੀ ਖੁਸ਼ੀ ਨਾਲ ਪੀ ਕੇ ਜਾਓ, ਭੁੱਖੇ ਵਧੂਗੇ ਨਿਆਣੇ ਦੇ, ਹਾਜ਼ਮਾ ਵਧੀਆ ਰਹਿੰਦਾ ਆ।
ਹੂੰ
ਗੁੜ ਦਾ ਅਸੀਂ ਪਿਓਰ ਗੁੜ ਗੁੜ ਦਾ ਸੀਰਾ ਬਣਾ ਕੇ ਦਿੰਦੇ ਆ, ਲਾਲ ਚਟਨੀ ਨਹੀਂ ਪਾਉਂਦੇ।
ਹੂੰ ਇੱਕ ਬਾਈ ਇਹ ਬੰਦਾ ਸਰਦਾਰ ਆ ਤਾਂ ਇਹ ਵੀ ਭਰੋਸਾ ਰਹਿੰਦਾ ਨਾ ਬੰਦੇ ਦੇ ਵੀ ਹਾਂ ਸਾਫ ਸੁਥਰਾ, ਸਾਫ, ਹਾਂ, ਸਫਾਈ ਸਫੂਈ ਪੂਰੀ ਹੈ ਨਾ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਤੇ ਮੈਂ ਵੈਸੇ ਆਈਲੈਟਸ ਕੀਤੀ ਹੈ ਭਾਜੀ, ਬਾਹਰ ਜਾਣ ਦਾ ਪਲਾਨ ਸੀਗਾ ਮੇਰਾ, ਤੇ ਫਿਰ ਵੀਰੋ ਨਹੀਂ ਕਹਿੰਦੇ ਵੀ ਨਹੀਂ ਤੂੰ ਯਾਰ ਤੇਰੇ ਹੱਥ 'ਚ ਗੁਣ ਹੈਗਾ ਨਾ, ਤੂੰ ਮਾੜੀ ਮੋਟੀ ਕਲਾਕਾਰੀ ਕਰ ਲੈਂਦਾ ਨਾ ਇੱਦਾਂ ਦੀ।
ਅੱਛਾ ਅੱਛਾ ਜੀ। ਹੂੰ ਅੱਛਾ, ਤੁਸੀਂ ਪੜ੍ਹੇ ਲਿਖੇ ਹੋ ਮਤਲਬ?
ਹਾਂਜੀ ਹਾਂਜੀ ਵੀਰੇ, ਮੈਂ ਬੀਏ ਵੀ ਕੀਤੀ ਆ ਤੇ ਆਈਲੈਟਸ ਵੀ ਕੀਤੀ ਹੈ ਜੀ।
ਅੱਛਾ ਅੱਛਾ।
ਤੇ ਫਿਰ ਅਸੀਂ ਬਾਹਰ ਜਾਣ ਦਾ ਮੇਰਾ ਪਲਾਨ ਸੀਗਾ ਵੀ ਇਹਦਾ ਕੋਈ ਕਰੀਏ, ਬਾਹਰ ਜਾ ਕੇ ਦੇਖੋ ਪੈਸਾ ਪੂਸਾ ਕਮਾਈਏ, ਪਰ ਆਪਾਂ ਨਹੀਂ, ਉਹ ਸ਼ੌਂਕ ਮਾਰ ਲਿਆ ਬਾਹਰ ਵਾਲਾ।
ਹੁਣ ਭਾਜੀ ਕਿੰਨੇ ਕਮਾ ਲੈਂਦੇ ਤੁਸੀਂ?
ਬਾਈ ਪੈਸਾ ਤਾਂ ਯਾਰ ਮਹਾਰਾਜ ਦੀ ਕਿਰਪਾ, ਪੈਸੇ ਤਾਂ ਸਾਨੂੰ ਕੋਈ ਲਾਲਚ ਨਹੀਂ, ਅਸੀਂ ਸਾਫ ਸੁਥਰਾ ਖਵਾਉਣ ਦੇ ਵਿੱਚ ਵੀ ਭਰੋਸਾ ਰੱਖਦੇ ਹਾਂ ਵੀ ਸਾਡੇ ਪੰਜਾਬੀ ਜਿੱਦਾਂ ਅਸੀਂ ਖਾ ਸਕੀਏ ਉਦਾਂ ਦਾ ਅਗਲਾ ਪੰਜਾਬੀ ਸਾਡਾ ਖਾਵੇ।
ਜੇ ਭਾਜੀ ਮੰਨ ਲਾ ਪੰਜਾਬੀ ਇਸ ਤਰ੍ਹਾਂ ਕੰਮ ਕਰਨ ਲੱਗਦਾ ਵੀ ਬਦਲ ਸਕਦੀ ਆ ਫਿਤਰਤ ਪੰਜਾਬ ਦੇ ਨੌਜਵਾਨਾਂ ਦੀ, ਬਾਹਰ ਜਾਣ ਤੋਂ ਰੁਕ ਸਕਦੇ ਨੇ?
ਬਿਲਕੁਲ ਬਾਈ ਬਿਲਕੁਲ ਬਿਲਕੁਲ ਜੀ।
ਹੂੰ
ਆਪਾਂ ਪਰ ਪੰਜਾਬ ਛੱਡ ਕੇ ਜਾ ਕਿਉਂ ਰਹੇ ਹਾਂ, ਆਪਣੀ ਧਰਤੀ ਛੱਡ ਕੇ ਜਾ ਕਿਉਂ ਰਹੇ ਹਾਂ?
ਹੂੰ
ਬਾਹਰ ਦਾ ਬੰਦਾ ਸਾਡਾ ਬੈਨੀਫਿਟ ਲੈ ਰਿਹਾ ਸਾਡੀ ਸਾਡੀ ਧਰਤੀ ਦਾ, ਖੂਨ ਡੋਲਿਆ ਸਾਡੇ ਪੰਜਾਬੀਆਂ ਨੇ, ਇੱਥੇ ਬਸ ਕੋਈ ਹੋਰ ਰਿਹਾ।
ਹੂੰ ਹੂੰ ਹੂੰ
ਸਾਡੇ ਪੰਜਾਬੀਆਂ ਨੂੰ ਸ਼ਰਮ ਨਾਲ ਮਰ ਜਾਣਾ ਡੁੱਬ ਕੇ ਚਾਹੀਦਾ ਵੀ ਬਾਹਰ ਜਾ ਕੇ ਅਸੀਂ ਕੁਝ ਵੀ ਕਰ ਰਹੇ, ਜਿਨ੍ਹਾਂ ਨੇ ਸਾਡੇ ਤੇ ਰਾਜ ਕੀਤਾ, ਗੋਰਿਆਂ ਨੇ ਸਾਨੂੰ ਤਬਾਹ ਕੀਤਾ, ਉਹਨਾਂ ਕੋਲ ਜਾ ਕੇ ਅਸੀਂ ਫੇਰ ਕੰਮ ਕਰ ਰਹੇ ਹਾਂ।
ਹੂੰ।
ਇੱਥੇ ਕਿਹੜਾ ਕੰਮ ਹੈ ਨਹੀਂ, ਸੌ ਕੰਮ ਆ, ਰੇਹੜੀ ਲਾ ਦੇਖ ਸਕਦੇ।